ਜਿਹੜੇ ਆਪਣੇ HRD minister ਹੁੰਦੇ ਸੀ ਅਰਜੁਨ ਸਿੰਘ ਜੀ, ਉਹ ਅਜੇ ਆਏ ਨਹੀਂ ਸੀ।
ਜੀ। ਜੀ।
ਤੇ ਉਹ ਮੌਂਟੇਕ ਸਿੰਘ ਆਹਲੂਵਾਲੀਆ ਵਾਈਸ ਚੇਅਰਮੈਨ ਸਨ ਪਲਾਨਿੰਗ ਕਮਿਸ਼ਨ ਦੇ, ਉਹਨਾਂ ਨੂੰ ਕਹਿੰਦੇ ਪੁੱਛੋ ਕਿ ਅਰਜੁਨ ਸਿੰਘ ਜੀ ਕਿੱਥੇ ਨੇ।
ਜੀ।
ਤੇ ਉਹਨਾਂ ਨੇ ਚੈੱਕ ਕੀਤਾ, ਕਹਿੰਦੇ ਜੀ ਬਸ ਆ ਗਏ, ਥੱਲੇ ਪਹੁੰਚ ਗਏ ਆ ਬਿਲਡਿੰਗ 'ਚ ਔਰ ਬਸ ਆ ਰਿਹਾ। ਤੇ ਉਹਨਾਂ ਨੇ ਮੀਟਿੰਗ ਨਹੀਂ ਸ਼ੁਰੂ ਕੀਤੀ ਉਦੋਂ ਤੱਕ ਜਦ ਤੱਕ ਅਰਜੁਨ ਸਿੰਘ ਜੀ ਆ ਕੇ ਬੈਠ ਨਹੀਂ ਗਏ। ਨਹੀਂ ਤਾਂ ਉਹ ਪ੍ਰਧਾਨ ਮੰਤਰੀ ਸਨ ਔਰ ਅਰਜੁਨ ਸਿੰਘ ਜੀ ਮੰਤਰੀ ਸਨ, ਉਹ ਮੀਟਿੰਗ ਸ਼ੁਰੂ ਕਰ ਸਕਦੇ ਸੀ, ਪਰ ਉਹ ਇੰਨੀ ਇੱਜ਼ਤ ਕਰਦੇ ਸੀ ਦੂਸਰੇ ਲੋਕਾਂ ਦੀ ਕਿ ਨਹੀਂ, ਸਾਡੇ ਸੀਨੀਅਰ ਮਿਨਿਸਟਰ ਨੇ, ਉਹ ਪਹਿਲਾਂ ਆ ਜਾਣ, ਆਪਾਂ ਫਿਰ ਮੀਟਿੰਗ ਸ਼ੁਰੂ।
ਜੀ। ਕਦੇ ਜਦੋਂ ਫੁਰਸਤ ਦੇ ਪਲ 'ਚ ਜਾਂ ਮੀਟਿੰਗ ਖਤਮ ਹੋ ਜਾਂਦੀ ਸੀ, ਬੈਠ ਕੇ ਉਹਨਾਂ ਦੇ ਦਿਲ ਦੇ ਵਿੱਚ ਪੰਜਾਬ ਦੇ ਲਈ ਜਾਂ ਵੀ ਅਜੋਕੇ ਭਾਰਤ ਦੇ ਵਿੱਚ ਸਿੱਖਾਂ ਦੀ ਕੀ ਸਥਿਤੀ ਆ, ਕਦੇ ਇਸ ਵਿਸ਼ੇ 'ਤੇ ਉਹਨਾਂ ਨੇ ਆਪਣਾ ਦਿਲ ਫਰੋਲਿਆ ਤੁਹਾਡੇ ਨਾਲ ਜਾਂ ਗੱਲਬਾਤ ਕੀਤੀ ਕਦੇ?
ਨਹੀਂ, ਦੇਖੋ ਇਸ ਤਰ੍ਹਾਂ ਦਾ, ਦੇਖੋ ਮੈਂ ਤੇ 1980 ਵਾਲੇ ਦਸ਼ਕ 'ਚ ਸਰਕਾਰੀ ਨੌਕਰੀ 'ਚ ਸੀ। ਉਦੋਂ ਜਿਹੜੇ ਸਰਕਾਰੀ ਨੌਕਰੀ 'ਚ ਔਰ ਪ੍ਰਾਈਵੇਟ ਕੰਪਨੀਆਂ 'ਚ ਹੁੰਦੇ ਸੀ, ਉਹਨਾਂ ਦੀ ਤਨਖਾਹ ਕੀ ਹੁੰਦੀ ਸੀ? ਸਾਡੀ ਤਨਖਾਹ 2-3 ਹਜ਼ਾਰ ਰੁਪਈਆ ਹੁੰਦੀ ਸੀ।
ਜੀ।
ਤੁਸੀਂ 1980 ਵਾਲਾ ਦਸ਼ਕ ਕੱਢ ਲਓ, ਫੇਰ ਕੀ ਹੁੰਦਾ 1990 ਵਾਲੇ ਦਸ਼ਕ 'ਚ ਕੀ ਹੁੰਦਾ ਕਿ ਸਰਕਾਰੀ ਲੋਕਾਂ ਦੀ ਵੀ ਤਨਖਾਹ ਵਧੀ। ਮੈਨੂੰ ਚੰਗੀ ਤਰ੍ਹਾਂ ਯਾਦ ਆ ਕਿ ਮੇਰੀ ਤਨਖਾਹ ਵੀ ਉਦੋਂ ਪਹਿਲੀ ਵਾਰੀ 25-30 ਹਜ਼ਾਰ ਹੋਈ 1996 'ਚ ਜਾਂ ਸਮਥਿੰਗ ਲਾਈਕ that, ਉਦੋਂ ਹੋਈ।
ਜੀ। ਐਜ਼ ਏ ਪੋਲੀਟੀਸ਼ੀਅਨ ਵੀ ਕੰਮ ਕੀਤਾ ਅਤੇ ਐਜ਼ ਏ ਬਿਊਰੋਕਰੇਟ ਵੀ ਕੰਮ ਕੀਤਾ, ਕਦੇ ਉਹਨਾਂ 'ਚ ਨੋਟ ਕੀਤਾ ਵੀ ਉਹਨਾਂ ਦੇ ਵਿੱਚ ਭੁੱਖ ਹੋਵੇ, ਨਹੀਂ ਨਹੀਂ ਮੈਂ ਕ੍ਰੈਡਿਟ ਲੈਣਾ, ਕਿ ਬਸ ਉਹ ਜਿਵੇਂ ਸੀ ਉਵੇਂ ਕਹਿੰਦੇ ਸੀ ਮੈਂ ਤਾਂ ਕੰਮ ਹੀ ਕਰਨਾ?
ਉਹ ਇੱਕ ਸੱਚੇ ਸਿੱਖ ਸੀ।
ਜੀ।
ਉਹ ਵਾਹਿਗੁਰੂ 'ਚ, ਗੁਰੂ ਗ੍ਰੰਥ ਸਾਹਿਬ 'ਚ, ਗੁਰੂਆਂ 'ਚ, ਉਹ ਜਿਸ ਤਰ੍ਹਾਂ ਆਪਾਂ ਸਿੱਖ ਲੋਕ ਵਿਸ਼ਵਾਸ ਕਰਦੇ ਹਾਂ, ਉਹਨਾਂ ਦਾ ਅਟੂਟ ਵਿਸ਼ਵਾਸ ਸੀ ਸਿੱਖ ਧਰਮ 'ਚ, ਗੁਰੂ ਗ੍ਰੰਥ ਸਾਹਿਬ 'ਚ।
ਜੀ। ਜੀ।
ਔਰ ਤੁਸੀਂ ਉਹਨਾਂ ਦੀ ਯਾਦਾਸ਼ਤ ਦਾ ਦੇਖੋ, ਉਹ ਮੇਰੇ ਖਿਆਲ ਉਸ ਤੋਂ ਬਾਅਦ ਚਲੋ ਉਹ ਗੱਲ ਆਈ ਗਈ ਹੋਗੀ। ਮੇਰਾ ਖਿਆਲ ਆ ਪਿੱਛੇ 3-4 ਸਾਲ ਪਹਿਲਾਂ ਮੈਂ ਉਹਨਾਂ ਨਾਲ ਇੱਕ ਮੁਲਾਕਾਤ ਕਰਨ ਗਿਆ ਤੇ ਉਹ ਸਭ ਤੋਂ ਪਹਿਲਾਂ ਪੁੱਛਿਆ, ਡਾਕਟਰ ਸਾਹਿਬ ਤੁਹਾਡੇ ਉਹ ਕੈਂਬਰਿਜ ਵਾਲੇ ਜਿਹੜਾ ਕੈਂਬਰਿਜ 'ਚ ਪੜ੍ਹ ਕੇ ਆਇਆ ਸੀ ਉਹ ਮੁੰਡਾ ਕੀ ਹਾਲ ਆ ਉਹਦਾ, ਕੀ ਕਰਦਾ ਉਹ?
ਜੀ।
ਡੀਐਮਟੀਵੀ ਪੰਜਾਬ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਤੁਹਾਡੇ ਆਪਣੇ ਗਗਨਦੀਪ ਸਿੰਘ ਸਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਹੋਵੇ। ਟਾਕ ਵਿਦ ਗਗਨ ਸ਼ੋਅ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਫਤਿਹਗੜ੍ਹ ਲੋਕ ਸਭਾ ਹਲਕੇ ਤੋਂ ਲਗਾਤਾਰ ਦੇ ਦੋ ਵਾਰ ਜੇਤੂ ਮੈਂਬਰ ਪਾਰਲੀਮੈਂਟ ਡਾਕਟਰ Amar Singh ਜੀ ਉਹਨਾਂ ਨਾਲ। ਉਹਨਾਂ ਤੋਂ ਡਾਕਟਰ manmohan singh ਜੀ ਦੀ ਕਿਹੋ ਜਿਹੀ ਸ਼ਖਸੀਅਤ ਸੀ, ਇਸ 'ਤੇ ਹੀ ਸਿਰਫ ਆਪਾਂ ਵਿਚਾਰ ਚਰਚਾ ਕਰਨੀ ਹੈ। ਸਭ ਤੋਂ ਪਹਿਲਾਂ ਆਓ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਵੀ ਆਪਣੇ ਵੱਲੋਂ ਸਾਰੇ ਸਰੋਤਿਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਖਾਸ ਕਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਾਸੀਆਂ ਨੂੰ, ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਔਰ ਸਾਰਿਆਂ ਦੇ ਵਧੀਆ ਭਵਿੱਖ ਦੀ ਔਰ ਉਹਨਾਂ ਦੀ ਤਰੱਕੀ ਦੀ ਕਾਮਨਾ ਕਰਦਾ।
ਹਾਂ ਡਾਕਟਰ ਸਾਹਿਬ, ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਨਵੇਂ ਵਰ੍ਹੇ ਦੇ ਵਿੱਚ। ਡਾਕਟਰ ਸਾਹਿਬ, ਆਪਾਂ ਜਿਵੇਂ ਤੁਸੀਂ ਡਾਕਟਰ manmohan singh ਜੀ ਦੇ ਬਹੁਤ ਕਰੀਬ ਤੋਂ ਉਹਨਾਂ ਨੂੰ ਜਾਣਦੇ ਹੋ, ਤਾਂ ਪਹਿਲਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ ਵੀ ਉਹਨਾਂ ਦੀ ਸ਼ਖਸੀਅਤ ਕਿਹੋ ਜਿਹੀ ਸੀ?
ਦੇਖੋ ਜੀ, ਉਹਨਾਂ ਦੀ ਸ਼ਖਸੀਅਤ ਨੂੰ ਵੈਸੇ ਤਾਂ ਉਹ ਇੰਨੇ ਮਹਾਨ ਸੀ, ਕੁਝ ਸ਼ਬਦਾਂ 'ਚ ਬਿਆਨ ਕਰਨਾ ਬਹੁਤ ਮੁਸ਼ਕਿਲ ਆ, ਲੇਕਿਨ ਫਿਰ ਵੀ ਮੈਂ ਕਹਿ ਸਕਦਾ ਕਿ ਬਹੁਤ ਗੰਭੀਰ, ਬਹੁਤ ਸ਼ਾਂਤ ਸੁਭਾਅ ਔਰ ਬਹੁਤ ਉਹਨਾਂ 'ਚ ਸੁਣਨ ਦੀ ਮਾਦਾ ਸੀ ਔਰ ਸੋਚ ਸਮਝ ਕੇ ਫੈਸਲਾ ਲੈਣ ਦਾ ਉਹਨਾਂ 'ਚ ਇੱਕ ਬਹੁਤ ਵਧੀਆ, ਉਹਨਾਂ 'ਚ ਇੱਕ ਮੈਂ ਕਹਿ ਸਕਦਾ ਗੁਣ ਸੀ ਕਿ ਜਿਹੜਾ ਸਾਰਿਆਂ ਦੀ ਗੱਲ ਸੁਣ ਕੇ ਫਿਰ ਜਿਹੜਾ ਮੁਲਕ ਲਈ, ਲੋਕਾਂ ਲਈ ਜਿਹੜਾ ਫਾਇਦੇ ਦਾ ਫੈਸਲਾ ਹੋਵੇ, ਉਹ ਫੈਸਲਾ ਲੈਂਦੇ ਸੀ।
ਜੇ ਮੈਂ ਡਾਕਟਰ amar singh ਜੀ ਤੋਂ ਪੁੱਛਾਂ ਕਿ ਉਹਨਾਂ ਦੀ ਪਹਿਲੀ ਮੁਲਾਕਾਤ ਡਾਕਟਰ manmohan singh ਜੀ ਦੇ ਨਾਲ ਕਦੋਂ ਹੁੰਦੀ ਹੈ?
ਦੇਖੋ, ਮੇਰੀ ਪਹਿਲੀ ਮੁਲਾਕਾਤ ਜਿਹੜੀ ਹੁੰਦੀ, ਮੈਂ ਤਾਂ ਬਿਊਰੋਕ੍ਰੇਸੀ 'ਚ ਹੈਗਾ ਸੀ, IAS ਅਫਸਰ ਹੈਗਾ ਸੀ, ਲੇਕਿਨ ਉਹ ਵਿੱਤ ਮੰਤਰੀ ਤੋਂ ਹਟ ਗਏ ਸੀ, ਲੇਕਿਨ ਰਾਜ ਸਭਾ 'ਚ ਉਹ ਹੁੰਦੇ ਸੀ,
ਜੀ। ਜੀ।
ਰਾਜ ਸਭਾ ਦੇ ਲੀਡਰ ਆਫ ਆਪੋਜੀਸ਼ਨ ਸੀ। ਮੈਂ ਆਪਣੇ ਜਿਹੜੇ ਮੁੱਖ ਮੰਤਰੀ ਸੀ ਮੱਧ ਪ੍ਰਦੇਸ਼ ਦੇ, ਉਹਨਾਂ ਨਾਲ, ਉਹਨਾਂ ਨੇ ਉਹਨਾਂ ਨੂੰ ਮਿਲਣ ਜਾਣਾ ਸੀ ਤੇ ਉਹ ਮੈਨੂੰ ਵੀ ਨਾਲ ਲੈ ਗਏ ਸੀ।
ਜੀ।
ਤੇ ਉਦੋਂ ਅੱਧਾ ਪੌਣਾ ਘੰਟਾ ਉਹਨਾਂ ਨਾਲ ਬਹੁਤ ਵਿਸਤਾਰ ਨਾਲ ਗੱਲਬਾਤ ਹੋਈ, ਕਿਉਂਕਿ ਮੈਂ ਪੰਜਾਬ ਤੋਂ ਆ, ਉਹਨਾਂ ਨੇ ਮੇਰਾ ਨਾਂ ਤੇ ਸੁਣਿਆ ਹੋਇਆ ਸੀ। ਉਹਨਾਂ ਨੇ ਕਹਿੰਦੇ ਨਹੀਂ, ਮੈਂ ਤੁਹਾਡਾ ਨਾਂ ਸੁਣਿਆ ਹੋਇਆ। ਫਿਰ ਬਹੁਤ ਲੰਬੀ ਚੌੜੀ ਉੱਥੇ ਉਸ ਦਿਨ ਗੱਲਬਾਤ ਹੋਈ, ਪੰਜਾਬ ਦੀ ਹੋਈ, ਮੱਧ ਪ੍ਰਦੇਸ਼ ਦੀ ਹੋਈ, ਗਰੀਬ ਲੋਕਾਂ ਦੀ ਕਿਵੇਂ ਮਦਦ ਹੋ ਸਕਦੀ ਆ, ਮੱਧ ਪ੍ਰਦੇਸ਼ ਸਰਕਾਰ ਗਰੀਬਾਂ ਲਈ ਕੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੀ ਬਹੁਤ ਦਿਲਚਸਪੀ ਸੀ ਸਾਰੀਆਂ ਗੱਲਾਂ ਦੀ। ਉਹ ਜਦੋਂ ਫਿਰ ਸਾਰੀਆਂ ਗੱਲਾਂ ਉਹਨਾਂ ਨੇ ਮੇਰੇ ਵਿਚਾਰ ਸੁਣੇ ਤੇ ਉਹਨਾਂ ਨੂੰ ਬਹੁਤ ਚੰਗਾ ਲੱਗਿਆ। ਕਹਿੰਦੇ ਉੱਠਣ ਲੱਗਿਆ ਉਹਨਾਂ ਕਿਹਾ ਕਿ ਡਾਕਟਰ amar singh, ਤੁਹਾਡੇ ਵਰਗੇ ਅਗਰ ਸਾਰੇ ਬਿਊਰੋਕਰੈਟ ਹੋ ਜਾਣ, ਇੰਨਾ ਗਹਿਰਾ ਸੋਚਣ ਵਾਲੇ, ਤੇ ਮੁਲਕ ਦਾ ਬਹੁਤ ਭਲਾ ਹੋ ਜਾਊਗਾ।
ਹੂੰ ਜੀ, ਯਾਨੀ ਪਹਿਲੀ ਮਤਲਬ ਮੁਲਾਕਾਤ ਦੇ ਵਿੱਚ ਉਹਨਾਂ ਨੇ ਤੁਹਾਨੂੰ ਐਪਰੀਸ਼ੀਏਟ ਕੀਤਾ। ਹਾਂ, ਤੁਹਾਡੇ ਕੰਮਾਂ ਨੂੰ ਸਲਾਹਿਆ, ਤੁਹਾਡੀ ਜਿੰਨੀ ਸਰਵਿਸ ਸੀ ਉਹਨੂੰ ਸਲਾਹਿਆ।
ਹਾਂ, ਬਹੁਤ ਐਪਰੀਸ਼ੀਏਟ ਕੀਤਾ, ਬਹੁਤ ਬਹੁਤ ਉਹਨਾਂ ਨੇ ਸਲਾਹਿਆ ਉਸ ਗੱਲ ਨੂੰ।
ਜਿਵੇਂ ਸਰ ਤੁਸੀਂ ਦੱਸਿਆ ਕਿ ਉਹ ਯਾਦਾਸ਼ਤ ਵੀ ਉਹਨਾਂ ਦੀ ਬਹੁਤ ਕੰਮ ਕਰਦੀ ਸੀ, ਕਿੰਨੀ ਤਕੜੀ ਸੀ ਕਿ ਉਹਨਾਂ ਨੇ ਤੁਹਾਡਾ ਨਾਂ ਸੁਣਿਆ ਸੀ, ਫਿਰ ਜਦੋਂ ਨਾਂ ਆਇਆ ਤਾਂ ਉਹਨਾਂ ਨੇ ਪਹਿਚਾਣ ਲਿਆ ਵੀ ਇਹ ਪੰਜਾਬ ਤੋਂ ਉਹੀ ਅਫਸਰ ਨੇ ਜਿਨ੍ਹਾਂ ਬਾਰੇ ਮੈਂ ਸੁਣਿਆ ਸੀ। ਤੇ ਦੂਸਰੀ ਗੱਲ ਸਰ ਤੁਸੀਂ ਕੀਤੀ ਵੀ ਉਹ ਬੜੇ ਸ਼ਾਂਤ ਰਹਿੰਦੇ ਸੀ, ਸਾਰੇ ਹੀ ਕਹਿੰਦੇ ਨੇ, ਕੋਈ ਉਹਨਾਂ ਦੀ ਚੁੱਪੀ ਤੇ ਤੰਜ ਕੱਸਦਾ ਤੇ ਕੋਈ ਕਹਿੰਦਾ ਸੀ ਵੀ ਉਹ ਘੱਟ ਬੋਲਦੇ ਸੀ ਤੇ ਅਸਰਦਾਰ ਸੀਗੇ। ਤਾਂ ਕੀ ਲੱਗਦਾ ਵੀ ਉਹ ਸ਼ਾਂਤ ਚਿੱਤ ਕਿਵੇਂ ਰੱਖ ਲੈਂਦੇ ਸੀ ਆਪਣੇ ਆਪ ਨੂੰ ਐਜ਼ ਏ ਬਿਊਰੋਕਰੇਟ, ਤੇ ਜਦੋਂ ਫਿਰ ਉਹ ਪ੍ਰਧਾਨ ਮੰਤਰੀ ਜਾਂ ਮੰਤਰੀ ਰਹਿੰਦੇ ਨੇ, ਕਿਉਂਕਿ ਤਲਖੀ ਹੋ ਜਾਂਦੀ ਹੈ ਜਦੋਂ ਕੋਈ ਤੁਹਾਡੇ ਕਰੈਕਟਰ ਤੇ ਹਮਲਾ ਕਰਦਾ। ਡਾਕਟਰ manmohan singh ਦੇ ਤਾਂ ਕਿੰਨਾ ਕੁਝ ਕੀਤਾ ਗਿਆ ਹਮਲਾ, ਪਰ ਉਹ ਕਦੇ ਵੀ ਮਤਲਬ ਡੋਲੇ ਨਹੀਂ, ਸ਼ਾਂਤ ਚਿੱਤ ਰਹਿੰਦੇ ਆ ਹਮੇਸ਼ਾ।
ਦੇਖੋ, ਮੈਂ ਜਿਹੜਾ ਗੱਲ ਸਮਝਦਾ, ਉਹ ਇੱਕ ਸੱਚੇ ਸਿੱਖ ਸੀ।
ਜੀ
ਉਹ ਵਾਹਿਗੁਰੂ 'ਚ, ਗੁਰੂ ਗ੍ਰੰਥ ਸਾਹਿਬ 'ਚ, ਗੁਰੂਆਂ 'ਚ, ਉਹ ਜਿਸ ਤਰ੍ਹਾਂ ਆਪਾਂ ਸਿੱਖ ਲੋਕ ਵਿਸ਼ਵਾਸ ਕਰਦੇ ਹਾਂ, ਉਹਨਾਂ ਦਾ ਅਟੂਟ ਵਿਸ਼ਵਾਸ ਸੀ ਸਿੱਖ ਧਰਮ 'ਚ, ਗੁਰੂ ਗ੍ਰੰਥ ਸਾਹਿਬ 'ਚ।
ਜੀ ਜੀ
ਔਰ ਉਹ ਬਹੁਤ ਜ਼ਿਆਦਾ ਧਿਆਨ ਕਰਦੇ ਸੀ, ਆਪਣਾ ਯੋਗਾ ਕਰਦੇ ਸੀ। ਜਦੋਂ ਉਹ ਠੀਕ ਸੀ, ਰੋਜ਼ ਯੋਗ ਕਰਦੇ ਸੀ, ਰੋਜ਼ ਉਹ ਆਪਣੇ ਬਾਣੀ ਪੜ੍ਹਦੇ ਸੀ ਔਰ ਰੋਜ਼ ਆਪਣਾ ਉਹ ਵਾਹਿਗੁਰੂ ਦਾ ਨਾਂ ਲੈਂਦੇ ਸੀ।
ਜੀ।
ਔਰ ਮੈਂ ਉਹਨਾਂ ਤੋਂ ਇਹ ਸਵਾਲ ਕਦੇ ਪੁੱਛਿਆ ਨਹੀਂ, ਪਰ ਮੈਨੂੰ ਲੱਗਦਾ ਇਹੀ ਕਾਰਨ ਸੀ, ਕਿਉਂਕਿ ਜਿਹੜੇ ਲੋਕ ਵੀ ਆਪਾਂ ਇੱਥੇ ਵੀ ਦੇਖਦੇ ਹਾਂ ਆਮ ਜ਼ਿੰਦਗੀ, ਜਿਹੜੇ ਲੋਕ ਬਹੁਤ ਵਾਹਿਗੁਰੂ ਦਾ ਨਾਂ ਲੈਂਦੇ ਆ, ਰੱਬ ਦਾ ਨਾਂ ਲੈਂਦੇ ਆ, ਉਹ ਹਮੇਸ਼ਾ ਲੋਕ ਜ਼ਿਆਦਾ ਸ਼ਾਂਤ ਹੁੰਦੇ ਆ। ਉਹ ਉਸ ਤਰ੍ਹਾਂ ਰੱਬ ਨੂੰ ਮੰਨਣ ਵਾਲੇ ਇਨਸਾਨ ਸਨ।
ਜਿਵੇਂ ਸਰ ਉਹ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਨੇ ਤੇ ਤੁਸੀਂ IAS ਅਫਸਰ ਸੀ, ਉਦੋਂ ਨਰੇਗਾ ਸਕੀਮ ਆਈ ਸੀ, ਉਹਦੇ ਵਿੱਚ ਨਾ ਬਹੁਤ ਉਦੋਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਤੁਹਾਡਾ ਨਾਮ ਵੱਡੇ ਪੱਧਰ ਤੇ ਹਰੇਕ ਬੱਚੇ ਨੇ, ਆਦਮੀ ਨੇ ਸੁਣਿਆ ਸੀ ਕਿ ਕੋਈ ਪੰਜਾਬ ਤੋਂ ਅਫਸਰ ਨੇ ਵੀ ਜਿਨ੍ਹਾਂ ਨੇ ਜਿਹੜੀ ਇਹ ਨਰੇਗਾ ਸਕੀਮ ਗਰੀਬਾਂ ਵਾਸਤੇ ਲਿਆਂਦੀ ਆ। ਸਰ ਉਹ ਫਿਰ ਸਕੀਮ ਬਾਰੇ ਦੱਸੋ, ਜਦੋਂ ਉਹ ਸਕੀਮ ਨੂੰ ਲੈ ਕੇ manmohan singh ਜੀ ਨਾਲ ਗੱਲਬਾਤ ਹੁੰਦੀ ਹੈ ਤਾਂ ਕੀ ਫਿਰ ਉਹ ਸਮਝਾਉਣ ਤੁਹਾਨੂੰ ਦੱਸਦੇ ਨੇ ਜਾਂ ਤੁਹਾਡੇ ਤੋਂ ਸਮਝਦੇ ਨੇ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਉਹ ਨਰੇਗਾ ਬਣਾਉਣ ਦੀ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਇੱਕ ਬਣਿਆ ਸੀ, ਜਿਹੜੀ UPA ਸਰਕਾਰ ਬਣੀ ਸੀ 2004 'ਚ, ਉਹਦੇ 'ਚ ਇੱਕ ਲਿਖਿਆ ਸੀ ਕਿ ਇੱਕ ਰੋਜ਼ਗਾਰ ਗਰੰਟੀ ਸਕੀਮ ਬਣਾਈ ਜਾਵੇਗੀ ਇਸ ਤਰ੍ਹਾਂ।
ਜੀ ਜੀ
ਉਹਦੇ ਲਈ ਫਿਰ ਇੱਕ ਟਾਸਕ ਫੋਰਸ ਬਣੀ, ਕੁਝ ਲੋਕਾਂ ਨੂੰ ਚੁਣਿਆ ਗਿਆ ਕਿ ਵੀ ਕਿਹੜੇ ਲੋਕ ਆ ਜਿਹੜੇ ਬਣਾਏ ਜਾਣਗੇ, ਜਿਹੜੇ ਉਹ ਸਕੀਮ ਨੂੰ ਘੜਨਗੇ, ਕਿਉਂਕਿ ਸਕੀਮ ਬਣਾਉਣ ਲਈ ਘੜਨਾ ਪੈਂਦਾ।
ਜੀ। ਹੂੰ
ਉਹਦੇ 'ਚ ਫਿਰ ਮੈਂ ਬਹੁਤ ਕਿਸਮਤ ਵਾਲਾ ਸੀ ਕਿ ਉਹਦੇ 'ਚ ਮੇਰਾ ਨਾਂ ਰੱਖਿਆ ਗਿਆ।
ਹੂੰ ਹੂੰ
ਪ੍ਰਧਾਨ ਮੰਤਰੀ ਜੀ ਨੇ ਅਪਰੂਵ ਕੀਤਾ, ਸਭ ਲੋਕਾਂ ਨੇ ਅਪਰੂਵ ਕੀਤਾ ਕਿ ਨਹੀਂ, ਡਾਕਟਰ amar singh ਨੂੰ ਇਹਦਾ ਮੈਂਬਰ ਬਣਾਇਆ ਜਾਵੇ। ਔਰ ਉਹਦੀਆਂ ਬਹੁਤ ਮੀਟਿੰਗਾਂ ਹੁੰਦੀਆਂ ਸੀ, ਪ੍ਰਧਾਨ ਮੰਤਰੀ ਨਾਲ ਮੀਟਿੰਗਾਂ ਹੁੰਦੀਆਂ ਸੀ, ਦੂਸਰੇ ਲੋਕਾਂ ਨਾਲ, ਕੈਬਨਿਟ ਸੈਕਟਰੀ ਨਾਲ ਬਹੁਤ ਮੀਟਿੰਗਾਂ ਚੱਲਦੀਆਂ ਸੀ, ਕਿਉਂਕਿ ਨਵਾਂ ਕਾਨੂੰਨ ਬਣਨਾ ਸੀ। ਤੇ ਉਸ ਵਕਤ ਉਹਨਾਂ ਨਾਲ ਬਹੁਤ ਵਿਚਾਰ ਵਟਾਂਦਰਾ ਹੋਇਆ ਔਰ ਬਹੁਤ ਚੰਗਾ ਲੱਗਦਾ ਸੀ। ਔਰ ਹਮੇਸ਼ਾ ਮੈਨੂੰ ਕਹਿੰਦੇ ਸੀ ਕਿ ਤੁਹਾਡੇ ਦਿਲ 'ਚ ਗਰੀਬਾਂ ਲਈ ਬਿਲਕੁਲ ਦਰਦ ਝਲਕਦਾ ਡਾਕਟਰ amar singh. ਮੈਂ ਕਿਹਾ ਸਰ ਬਿਲਕੁਲ ਝਲਕਦਾ, ਕਿਉਂਕਿ ਗਰੀਬਾਂ ਲਈ ਇਹ ਬਹੁਤ ਜ਼ਰੂਰੀ ਹੈ, ਇਹ ਪ੍ਰੋਗਰਾਮ ਆਪਾਂ ਨੂੰ ਜਲਦੀ ਬਣਾਉਣਾ ਚਾਹੀਦਾ।
ਸਰ, ਜਿਵੇਂ ਤੁਸੀਂ ਪਹਿਲੀ ਮੁਲਾਕਾਤ ਕੀਤੀ ਤੇ ਹੁਣ ਵੀ ਉਹਨਾਂ ਨਾਲ ਮਿਲਦੇ ਰਹਿੰਦੇ ਸੀ, ਤਾਂ ਜਿਵੇਂ ਪਹਿਲੀ ਮੁਲਾਕਾਤ ਦੇ ਵਿੱਚ ਉਹਨਾਂ ਨੇ ਗਰਮਜੋਸ਼ੀ ਨਾਲ ਤੁਹਾਡਾ ਸਵਾਗਤ ਕੀਤਾ, ਤਾਂ ਹੁਣ ਵੀ ਉਸੇ ਤਰ੍ਹਾਂ ਹੀ ਮਿਲਦੇ ਸੀ ਜਾਂ ਉਹਨਾਂ ਦੀ ਕੋਈ ਵਿਸ਼ੇਸ਼ ਤੁਸੀਂ ਨੋਟ ਕੀਤਾ ਹੋਵੇ ਵੀ ਆਹ ਉਹਨਾਂ 'ਚ ਗੁਣ ਹੈ ਵੀ ਇਹ ਹਰੇਕ ਬੰਦੇ ਨੂੰ ਮਿਲਦੇ ਵਕਤ ਇਹ ਦਿਖਾਉਂਦੇ ਨੇ, ਖੁਸ਼ ਹੋ ਜਾਂਦਾ ਬੰਦਾ ਇਹਨਾਂ ਨੂੰ ਮਿਲ ਕੇ?
ਨਹੀਂ ਦੇਖੋ, ਹੁਣ ਤੇ ਅਸੀਂ ਦੇਖੋ 2019 ਤੋਂ ਬਾਅਦ ਤੋਂ ਅਸੀਂ ਕੁਲੀਗ ਹੋ ਗਏ ਸੀ ਦੋਵੇਂ ਜਾਣੇ, ਕਿ ਮੈਂ ਵੀ ਮੈਂਬਰ ਪਾਰਲੀਮੈਂਟ ਸੀ, ਉਹ ਵੀ ਮੈਂਬਰ ਪਾਰਲੀਮੈਂਟ ਸੀ, ਤੇ ਪਾਰਟੀਆਂ ਦੀਆਂ ਮੀਟਿੰਗ 'ਚ ਮੁਲਾਕਾਤ ਹੁੰਦੀ ਸੀ, ਪਾਰਲੀਮੈਂਟ ਦੇ ਅੰਦਰ ਮੁਲਾਕਾਤ ਹੁੰਦੀ ਸੀ, ਔਰ ਬਹੁਤ ਸੀਨੀਅਰ ਲੋਕਾਂ ਦੀਆਂ ਸਾਡੀਆਂ ਮੀਟਿੰਗਾਂ ਹੁੰਦੀਆਂ ਨੇ ਪਾਰਲੀਮੈਂਟ 'ਚ, ਪਾਰਟੀ ਦੀਆਂ ਮੀਟਿੰਗਾਂ, ਉਹਦੇ 'ਚ ਮੁਲਾਕਾਤ ਹੁੰਦੀ ਸੀ।
ਜੀ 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 ਜੀ।
ਤੇ ਉਹ ਹਮੇਸ਼ਾ ਮੈਂ ਵੀ ਉਹਨਾਂ ਨੂੰ ਅੱਗੇ ਵੱਧ ਕੇ ਮਿਲਦਾ ਸੀ। ਉਹ ਵੀ ਕਈ ਵਾਰ ਇਹ ਹੋਇਆ ਕਿ ਅਗਰ ਜਿਵੇਂ ਮੈਂ ਕਿਤੇ ਖੜ੍ਹਾ ਵਾਂ, ਕਿਸੇ ਨਾਲ ਗੱਲ ਕਰ ਰਿਹਾ, ਤੇ ਉਹ ਉੱਥੇ ਆ ਕੇ ਮਿਲਦੇ ਸੀ, ਡਾਕਟਰ amar singh ਤੇ ਕੀ ਹਾਲ ਹੈ ਤੁਹਾਡਾ।
ਹੂੰ ਜੀ।
ਤੇ ਇੱਕ ਦੋ ਵਾਰ ਇਸ ਤਰ੍ਹਾਂ ਵੀ ਹੋਇਆ ਕਿ ਮੈਡਮ ਸੋਨੀਆ ਗਾਂਧੀ ਜੀ ਕਿਤੇ ਖੜ੍ਹੇ, ਮੈਂ ਗੱਲ ਉਹਨਾਂ ਨਾਲ ਕਰ ਰਿਹਾ ਸੀ, ਉੱਥੇ ਆ ਕੇ ਤੇ ਉਹਨਾਂ ਨੂੰ ਉਹਨਾਂ ਦੇ ਮੂੰਹ 'ਤੇ ਮੇਰੀ ਪ੍ਰੇਜ਼ ਕਰਨ ਲੱਗ ਗਏ ਕਿ ਨਹੀਂ, ਇਹ ਬਹੁਤ ਕੰਮ ਦੇ ਆਦਮੀ ਨੇ, ਸੋਸ਼ਲ ਸੈਕਟਰ 'ਚ ਬਹੁਤ ਕੰਮ ਇਹਨਾਂ ਨੇ ਕੀਤਾ, ਨਰੇਗਾ 'ਚ ਵੀ, ਫੂਡ ਸਿਕਿਉਰਿਟੀ 'ਚ ਵੀ, ਬਹੁਤ ਅੱਛਾ ਹੋਇਆ ਕਿ ਇਹ ਕਾਂਗਰਸ ਦੇ MP ਬਣ ਕੇ ਆਏ ਆ।
ਸਰ, ਉਹ ਪ੍ਰਧਾਨ ਮੰਤਰੀ ਹੁੰਦੇ ਸੀ ਤੇ ਤੁਸੀਂ ਅਫਸਰ ਹੁੰਦੇ ਸੀ, ਉਦੋਂ ਦੀ ਕੋਈ ਯਾਦ ਹੋਵੇ ਵੀ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ?
ਦੇਖੋ, ਮੈਨੂੰ ਕਈ ਤਰ੍ਹਾਂ ਦੀਆਂ ਗੱਲਾਂ ਯਾਦ ਨੇ, ਲੇਕਿਨ ਇੱਕ ਘਟਨਾ ਮੈਨੂੰ ਬਹੁਤ, ਔਰ ਉਹ ਉਹਨਾਂ ਦੀ ਪਰਸਨੈਲਿਟੀ ਦੱਸਦੀ ਆ ਕਿ ਉਹ ਪ੍ਰਧਾਨ ਮੰਤਰੀ ਹੁੰਦੇ ਹੋਏ ਵੀ ਦੂਸਰੇ ਲੋਕਾਂ ਦੀ ਕਿੰਨੀ ਇੱਜ਼ਤ ਕਰਦੇ ਸੀ।
ਜੀ
ਪਲਾਨਿੰਗ ਕਮਿਸ਼ਨ 'ਚ ਇੱਕ ਮੀਟਿੰਗ ਸੀ ਜਿਹੜੀ ਪ੍ਰਧਾਨ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਸੀ, ਔਰ ਜਦੋਂ ਪਲਾਨਿੰਗ ਕਮਿਸ਼ਨ ਦੀ ਮੀਟਿੰਗ ਹੁੰਦੀ ਹੈ, ਉਹਦੇ 'ਚ ਬਹੁਤ ਸਾਰੇ ਮਿਨਿਸਟਰ ਉਹਦੇ ਮੈਂਬਰ ਹੁੰਦੇ ਆ, ਬਿਊਰੋਕਰੇਟ ਵੀ ਹੁੰਦੇ, ਅਸੀਂ ਵੀ ਹੈਗੇ ਸੀ ਉਹਦੇ 'ਚ, ਅਸੀਂ ਡਿਪਾਰਟਮੈਂਟਾਂ ਵੱਲੋਂ ਜਾਂਦੇ ਹਾਂ।
ਜੀ ਜੀ
ਮੈਨੂੰ ਚੰਗੀ ਤਰ੍ਹਾਂ ਯਾਦ ਆ, ਪ੍ਰਧਾਨ ਮੰਤਰੀ ਜੀ ਆ ਗਏ, ਅਸੀਂ ਅਫਸਰ ਬੈਠੇ ਹੋਏ ਸੀ ਤੇ ਬੈਠ ਗਏ, ਤੇ ਉਹਨਾਂ ਦੇਖਿਆ ਤੇ ਜਿਹੜੇ ਆਪਣੇ HRD minister ਹੁੰਦੇ ਸੀ ਅਰਜੁਨ ਸਿੰਘ ਜੀ, ਉਹ ਅਜੇ ਆਏ ਨਹੀਂ ਸੀ।
ਜੀ, ਜੀ।
ਤੇ ਉਹ ਮੌਂਟੇਕ ਸਿੰਘ ਆਹਲੂਵਾਲੀਆ ਵਾਈਸ ਚੇਅਰਮੈਨ ਸਨ ਪਲਾਨਿੰਗ ਕਮਿਸ਼ਨ ਦੇ, ਉਹਨਾਂ ਨੂੰ ਕਹਿੰਦੇ ਪੁੱਛੋ ਕਿ ਅਰਜੁਨ ਸਿੰਘ ਜੀ ਕਿੱਥੇ ਨੇ।
ਜੀ।
ਤੇ ਉਹਨਾਂ ਨੇ ਚੈੱਕ ਕੀਤਾ, ਕਹਿੰਦੇ ਜੀ ਬਸ ਆ ਗਏ ਥੱਲੇ, ਪਹੁੰਚ ਗਏ ਆ ਬਿਲਡਿੰਗ 'ਚ ਔਰ ਬਸ ਆ ਰਿਹਾ। ਤੇ ਉਹਨਾਂ ਨੇ ਮੀਟਿੰਗ ਨਹੀਂ ਸ਼ੁਰੂ ਕੀਤੀ ਉਦੋਂ ਤੱਕ ਜਦ ਤੱਕ ਅਰਜੁਨ ਸਿੰਘ ਜੀ ਆ ਕੇ ਬੈਠ ਨਹੀਂ ਗਏ। ਨਹੀਂ ਤਾਂ ਉਹ ਪ੍ਰਧਾਨ ਮੰਤਰੀ ਸਨ ਔਰ ਅਰਜੁਨ ਸਿੰਘ ਜੀ ਮੰਤਰੀ ਸਨ, ਉਹ ਮੀਟਿੰਗ ਸ਼ੁਰੂ ਕਰ ਸਕਦੇ ਸੀ, ਪਰ ਉਹ ਇੰਨੀ ਇੱਜ਼ਤ ਕਰਦੇ ਸੀ ਦੂਸਰੇ ਲੋਕਾਂ ਦੀ ਕਿ ਨਹੀਂ, ਸਾਡੇ ਸੀਨੀਅਰ ਮਿਨਿਸਟਰ ਨੇ, ਉਹ ਪਹਿਲਾਂ ਆ ਜਾਣ, ਆਪਾਂ ਫਿਰ ਮੀਟਿੰਗ ਸ਼ੁਰੂ ਕਰਾਂਗੇ।
ਜੀ। ਜਿਵੇਂ ਤੁਸੀਂ ਸਰ ਦੱਸਿਆ ਵੀ ਉਹਨਾਂ ਦੇ ਸੁਭਾਅ 'ਚ ਹਲੀਮੀ ਕਹਿ ਲਈਏ ਆਪਾਂ, ਨਿਮਰਤਾ ਕਹਿ ਲਈਏ, ਕਿ ਇਹ ਹਲੀਮੀ ਤੇ ਨਿਮਰਤਾ ਹੀ ਡਾਕਟਰ ਅਮਰ ਸਿੰਘ ਨੂੰ ਪ੍ਰਭਾਵਿਤ ਕਰ ਦਿੰਦੀ ਹੈ ਕਿ ਉਹ ਕਾਂਗਰਸ ਪਾਰਟੀ ਦੇ ਵਿੱਚ ਚਲੇ ਜਾਂਦੇ ਨੇ, ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਜਾਂਦੇ ਹੋ?
ਨਹੀਂ, ਮੈਂ ਉਹਨਾਂ ਨਾਲ ਤੇ ਦੇਖੋ, ਹਰ ਬਿਊਰੋਕਰੈਟ ਜਿਹੜਾ ਪੰਜਾਬ ਦਾ ਬਿਊਰੋਕਰੈਟ ਸੀ, ਉਹ ਚਾਹੇ ਪਗੜੀ ਬੰਨ੍ਹਦਾ ਹੋਵੇ ਚਾਹੇ ਨਾ ਬੰਨ੍ਹਦਾ ਹੋਵੇ, ਕਿਉਂਕਿ ਉਹ ਪੰਜਾਬ ਦੇ ਹੈਗੇ ਆ।
ਜੀ
ਦੇਖੋ, ਪਾਕਿਸਤਾਨ ਤੋਂ ਬਾਅਦ ਉਹਨਾਂ ਦੀ ਫੈਮਿਲੀ ਅੰਮ੍ਰਿਤਸਰ ਆਉਂਦੀ ਆ, ਤੇ ਉਹ ਚਾਹੇ ਅੰਮ੍ਰਿਤਸਰ ਬਹੁਤਾ ਨਹੀਂ ਰਹੇ ਲੇਕਿਨ ਪੰਜਾਬ ਦੇ ਹੈਗੇ ਆ, ਸਾਰਿਆਂ ਨੂੰ ਪਤਾ।
ਬਿਲਕੁਲ ਜੀ।
ਤੇ ਉਹ ਇਸ ਕਰਕੇ ਹਰ ਬਿਊਰੋਕਰੈਟ ਜਦੋਂ ਉਹ ਉੱਥੋਂ ਤੱਕ ਉੱਤੋਂ ਤੱਕ ਚਲੇ ਗਏ ਤੇ ਹਰ ਬਿਊਰੋਕਰੈਟ ਦੇਖਦਾ ਹੈਗਾ, ਤੇ ਬਹੁਤ ਉਹਨਾਂ ਦਾ ਸੁਭਾਅ ਸ਼ਾਂਤ ਜਿਸ ਤਰ੍ਹਾਂ ਦਾ ਹੈਗਾ, ਹਰ ਬਿਊਰੋਕਰੈਟ ਦੇ ਮਨ 'ਚ ਤਾਂ ਇਹ ਹੁੰਦਾ ਹੀ ਹੈ ਕਿ ਮੇਰੀ ਵੀ ਕੋਈ ਤਰੱਕੀ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ ਹੈ।
ਹੂੰ ਹੂੰ
ਵੈਸੇ ਮੈਂ ਜਦੋਂ ਬਿਊਰੋਕਰੈਟ ਸੀ ਉਦੋਂ ਵੀ, ਜਦੋਂ ਮੈਂ ਡਾਕਟਰ ਸੀ ਉਦੋਂ ਵੀ, ਮੈਂ ਆਪ ਵੀ ਬਹੁਤ ਸ਼ਾਂਤ ਸੁਭਾਅ ਦਾ ਹੈਗਾ।
ਜੀ।
ਤੇ ਡਾਕਟਰ manmohan singh ਜੀ ਦੀ ਪਰਸਨੈਲਿਟੀ ਨੇ ਵੀ ਬਹੁਤ ਜ਼ਿਆਦਾ ਉਹਦਾ ਅਸਰ ਪਾਇਆ। ਮੈਂ ਪਹਿਲਾਂ ਵੀ ਬਹੁਤ ਸ਼ਾਂਤ ਸੁਭਾਅ ਦਾ ਸੀ, ਫਿਰ ਮੈਂ ਹੋਰ ਸ਼ਾਂਤ ਸੁਭਾਅ ਦਾ ਹੋ ਗਿਆ। ਤੇ ਇਸ ਕਰਕੇ ਤੁਸੀਂ ਕਹਿ ਲਓ ਕਿ ਕੁਛ ਪਹਿਲਾਂ ਸੀ, ਕੁਛ ਉਹਨਾਂ ਦੀ ਸੰਗਤ ਜਾਂ ਉਹਨਾਂ ਦੀ ਹੋ ਗਿਆ। ਤੇ ਹਾਂਜੀ,
ਅਸਰ ਹੋ ਗਿਆ ਜੀ। ਵੈਸੇ ਵੀ ਸਰ ਮੈਂ ਆਫ ਕੈਮਰਾ ਤੁਹਾਡੇ ਬੇਟੇ ਨਾਲ ਗੱਲ ਕਰ ਰਿਹਾ ਸੀਗਾ ਵੀ ਕੋਇਨਸੀਡੈਂਟ ਆ, ਉਹ ਵੀ ਡਾਕਟਰ ਸਨ, ਤੁਸੀਂ ਵੀ ਡਾਕਟਰ, ਪਿੰਡ ਤੋਂ ਹੀ ਉਹ ਉੱਠੇ ਸੀ ਤੇ ਪਿੰਡ ਤੋਂ ਹੀ ਤੁਸੀਂ ਉੱਠੇ, ਪਾਰਟੀ ਵੀ ਇੱਕ ਤੇ ਬਿਊਰੋਕਰੇਟਸ ਵੀ ਤੁਸੀਂ ਸੀਗੇ, ਉਹ ਵੀ ਬਿਊਰੋਕਰੇਟ ਰਹੇ ਨੇ। ਫਿਰ ਉਹ ਜਿਸ ਪਾਰਟੀ ਚੋਂ ਪ੍ਰਧਾਨ ਮੰਤਰੀ ਨੇ, ਤੁਸੀਂ ਉਸ ਪਾਰਟੀ ਤੋਂ ਲਗਾਤਾਰ ਦੋ ਵਾਰੀ MP ਬਣ ਜਾਂਦੇ ਹੋ। ਇਹ ਸਰ ਕੁਦਰਤੀ ਗੁਣ ਮਿਲਦੇ ਆ ਜਾਂ ਕੋਇਨਸੀਡੈਂਟ, ਇਹਨੂੰ ਕਿਵੇਂ ਸਮਝਦੇ ਹੋ?
ਦੇਖੋ ਇਹ ਤਾਂ ਕੁਦਰਤ ਵੱਲੋਂ ਹੈਗੇ ਆ, ਕੁਦਰਤ ਵੱਲੋਂ ਕੋਈ
ਜੀ। ਸਰ ਜਿਵੇਂ ਸਭ ਨੂੰ ਪਤਾ ਹੁੰਦਾ ਸੀਗਾ ਵੀ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਅਫਸਰ ਹੋ ਜਾਂ ਪੰਜਾਬ ਦੇ ਉਦੋਂ ਬਿਊਰੋਕਰੇਟ, ਜਦੋਂ ਸਰਕਾਰ ਸੀਗੀ ਯੂਪੀਏ ਦੀ, ਤਾਂ ਅਪਰੋਚ ਕਰ ਦਿੰਦੇ ਸੀ ਵੀ ਪ੍ਰਧਾਨ ਮੰਤਰੀ ਨੂੰ ਮਿਲਾ ਦਿਓ, ਆਪਾਂ ਪੰਜਾਬ ਦੇ ਲਈ ਕੋਈ ਪ੍ਰੋਜੈਕਟ ਲੈ ਕੇ ਜਾਣਾ, ਇਸ ਤਰ੍ਹਾਂ ਦੀ ਹੁੰਦੀ ਸੀ, ਕੋਈ ਅਪਰੋਚ ਕਰ ਦਿੰਦਾ ਸੀ ਇੱਧਰੋਂ?
ਨਹੀਂ। ਦੇਖੋ ਉਹ ਤੇ ਹੁੰਦੇ ਸੀ ਉਹ, ਹੁਣ ਉਹ ਗੱਲਾਂ ਤਾਂ, ਕਿਉਂਕਿ ਜਦੋਂ ਵੀ ਤੁਸੀਂ ਬਿਊਰੋਕਰੈਟ ਹੁੰਦੇ ਹੋ ਔਰ ਸੀਨੀਅਰ ਪੋਜੀਸ਼ਨ 'ਤੇ ਹੁੰਦੇ ਹੋ, ਪੰਜਾਬ ਦੇ ਤਾਂ ਮਿਨਿਸਟਰਸ ਆਉਂਦੇ ਰਹੇ ਔਰ ਪੁਰਾਣੇ ਮਾਨਯੋਗ ਮੁੱਖ ਮੰਤਰੀ ਜੀ ਜਿਹੜੇ ਹੁਣ ਨਹੀਂ ਹੈਗੇ ਉਹ ਵੀ ਆਉਂਦੇ ਸੀ ਪੰਜਾਬ ਲਈ।
ਜੀ।
ਤਾਂ ਹਮੇਸ਼ਾ ਉਹ ਚੰਗੀ ਗੱਲ ਆ ਕਿ ਪੰਜਾਬ ਦੇ ਪੋਲੀਟੀਸ਼ੀਅਨ, ਇੱਥੋਂ ਦੇ ਵਿੱਤ ਮੰਤਰੀ ਹੋਣ, ਦੂਸਰੇ ਮਿਨਿਸਟਰ ਹੋਣ, ਫੂਡ ਮਿਨਿਸਟਰ, ਜਦੋਂ ਮੈਂ CMDFCI ਸੀ, ਫੂਡ ਮਿਨਿਸਟਰ ਬਹੁਤ ਆਉਂਦੇ ਹੁੰਦੇ ਸੀ।
ਹੂੰ
ਮਾਨਯੋਗ ਮੁੱਖ ਮੰਤਰੀ ਜੀ ਜਿਹੜੇ ਉਦੋਂ ਸਨ ਉਹ ਆਉਂਦੇ ਸੀ ਜਾਂ ਉਹ ਗੱਲ ਕਰਦੇ ਸੀ ਜਾਂ ਇਸ ਤਰ੍ਹਾਂ, ਮਤਲਬ ਅੱਛੀ ਗੱਲ ਹੈਗੀ ਆ। ਉਹ ਪੰਜਾਬ ਦੇ ਜਿੰਨੇ ਬਿਊਰੋਕਰੈਟਸ ਹੁੰਦੇ ਆ ਉਹਨਾਂ ਨਾਲ ਗੱਲ ਕਰਦੇ ਸੀ ਔਰ ਕਹਿੰਦੇ ਸੀ ਕਿ ਬਈ ਪੰਜਾਬ ਦੀ ਜਿੰਨੀ ਮਦਦ ਕਰ ਸਕਦੇ ਹੋ ਕਰੋ।
ਜਿਵੇਂ ਉਹ ਵੀ ਸਿੱਖ ਸੀਗੇ, ਤੁਸੀਂ ਵੀ ਸਰ ਸਿੱਖ ਹੋ, ਬਿਲੋਂਗ ਕਰਦੇ ਹੋ ਆਪਾਂ ਸਿੱਖ ਧਰਮ ਨਾਲ। ਕਦੇ ਜਦੋਂ ਫੁਰਸਤ ਦੇ ਪਲ 'ਚ ਜਾਂ ਮੀਟਿੰਗ ਖਤਮ ਹੋ ਜਾਂਦੀ ਸੀ, ਬੈਠ ਕੇ ਉਹਨਾਂ ਦੇ ਦਿਲ ਦੇ ਵਿੱਚ ਪੰਜਾਬ ਦੇ ਲਈ ਜਾਂ ਵੀ ਅਜੋਕੇ ਭਾਰਤ ਦੇ ਵਿੱਚ ਸਿੱਖਾਂ ਦੀ ਕੀ ਸਥਿਤੀ ਆ, ਕਦੇ ਇਸ ਵਿਸ਼ੇ 'ਤੇ ਉਹਨਾਂ ਨੇ ਆਪਣਾ ਦਿਲ ਫਰੋਲਿਆ ਤੁਹਾਡੇ ਨਾਲ ਜਾਂ ਗੱਲਬਾਤ ਕੀਤੀ ਕਦੇ?
ਨਹੀਂ, ਦੇਖੋ ਇਸ ਤਰ੍ਹਾਂ ਦਾ, ਦੇਖੋ ਸਰਕਾਰ 'ਚ ਰਹਿ ਕੇ ਹਿੰਦੁਸਤਾਨ ਬਾਰੇ, ਕਿਉਂਕਿ ਉਹਦਾ ਪ੍ਰਧਾਨ ਮੰਤਰੀ ਸੀ ਤੇ ਉਹਨਾਂ ਦਾ ਏਜੰਡਾ ਉਸ ਵਕਤ ਹਿੰਦੁਸਤਾਨ ਸੀ।
ਹਾਂਜੀ ਜੀ, ਹੂੰ
ਜਦੋਂ ਪੰਜਾਬ ਦਾ ਮੁੱਦਾ ਆਉਂਦਾ ਸੀ ਉਦੋਂ ਉਹਨਾਂ ਦਾ ਦਿਲ ਪਿਘਲ ਜਾਂਦਾ ਸੀ ਕਿ ਬਈ ਇਹ ਪੰਜਾਬ ਦਾ ਕੰਮ ਹੈ, ਇਹ ਤੇ ਆਪਾਂ ਪੱਕਾ ਕਰਨਾ ਹੈਗਾ।
ਹੂੰ ਕਰਨੀ
ਲੇਕਿਨ ਪ੍ਰਧਾਨ ਮੰਤਰੀ ਜਿਹੜੇ ਹੁੰਦੇ ਆ ਉਹ ਕਿਸੇ ਇੱਕ ਵਿਸ਼ੇਸ਼ ਸੂਬੇ ਲਈ ਬੈਠ ਕੇ ਨਹੀਂ ਸੋਚਦੇ ਹੈਗੇ।
ਸੋਚ
ਲੇਕਿਨ ਹੁਣ ਜਿਵੇਂ ਵਰਤਮਾਨ ਪ੍ਰਧਾਨ ਮੰਤਰੀ ਗੁਜਰਾਤ ਦੇ ਨੇ, ਜਦੋਂ ਕੋਈ ਮੁੱਦਾ ਉਹਨਾਂ ਸਾਹਮਣੇ ਗੁਜਰਾਤ ਦਾ ਆਉਂਦਾ ਉਹ ਆਪਣੇ ਆਪ ਹੀ ਉਹ ਕੰਮ ਹੋ ਜਾਂਦਾ, ਕਿਉਂਕਿ ਪ੍ਰਧਾਨ ਮੰਤਰੀ ਉੱਥੋਂ ਦੇ ਨੇ।
ਸੈਂਟੀਮੈਂਟ ਤੌਰ 'ਤੇ ਜੀ।
ਤੇ ਇਹ ਵੀ ਜਦੋਂ ਪੰਜਾਬ ਦਾ ਮੁੱਦਾ ਇਹਨਾਂ ਦੇ ਸਾਹਮਣੇ ਆਉਂਦਾ ਸੀ ਉਹ ਫਿਰ ਆਪਣੇ ਆਪ ਉਹਦਾ ਮੁੱਦਾ ਉਹਦਾ ਹੱਲ ਕਰ ਦਿੰਦੇ ਸੀ।
ਸਰ, ਜਿਵੇਂ ਤੁਸੀਂ ਇੱਕ ਉਦਾਹਰਨ ਦਿੱਤੀ ਸੀਗੀ ਵੀ ਉਹ ਮਿਨਿਸਟਰ ਜਦੋਂ ਨਹੀਂ ਆਏ ਤਾਂ ਉਹਨਾਂ ਨੇ ਵੇਟ ਕੀਤੀ, ਅਤੇ ਜਦੋਂ ਹੁਣ ਪਾਰਟੀ ਦੇ ਵਿੱਚ ਜਾਂ ਲੋਕ ਸਭਾ ਦੇ ਵਿੱਚ ਕਦੇ ਕੋਈ ਐਸਾ ਵਕਤ ਆਇਆ ਵੀ ਉਹਨਾਂ ਨੇ ਤੁਹਾਡੇ ਤੋਂ ਸਲਾਹ ਲਈ ਹੋਵੇ ਵੀ ਆਪਾਂ ਨੂੰ ਇਸ ਵਿਸ਼ੇ 'ਤੇ ਕੀ ਕਰਨਾ ਚਾਹੀਦਾ, ਜਾਂ ਤੁਸੀਂ ਉਹਨਾਂ ਦੀ ਕਦੇ ਗਾਈਡੈਂਸ ਲਈ ਹੋਵੇ ਵੀ ਮੈਨੂੰ ਇਸ ਵਿਸ਼ੇ 'ਤੇ ਤੁਹਾਡੀ ਗਾਈਡੈਂਸ ਦੀ ਲੋੜ ਹੈ?
ਨਹੀਂ, ਇਸ ਤਰ੍ਹਾਂ ਦੀ ਦੇਖੋ ਪਾਰਟੀ ਦੇ ਜਿਹੜੀ ਪਾਲਿਸੀ ਦਾ ਉਹ ਸਾਰਿਆਂ ਨੂੰ ਪਤਾ ਹੁੰਦਾ, ਸਾਰੇ ਜਿੰਨੇ ਸੀਨੀਅਰ ਲੋਕ ਹੁੰਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ।
ਜੀ ਜੀ
ਔਰ ਪਾਰਟੀ ਦੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਉਹਦੇ 'ਚ ਜਦੋਂ ਪਾਰਟੀ ਦੇ ਪ੍ਰਧਾਨ ਜਾਂ ਦੂਸਰੇ ਲੋਕ ਲੈਂਦੇ ਆ, ਉੱਥੇ ਤਾਂ ਹਰ ਆਦਮੀ ਨੇ ਜਿਹੜਾ ਆਪਣਾ ਵਿਚਾਰ ਹੁੰਦਾ ਉਹ ਰੱਖਣਾ ਹੁੰਦਾ, ਉੱਥੇ ਸਲਾਹਾਂ ਵਾਲਾ ਮਾਹੌਲ ਨਹੀਂ ਹੁੰਦਾ।
ਹੂੰ ਜੀ ਜੀ
ਤੁਸੀਂ ਪਾਰਟੀ ਪੁੱਛਦੀ ਹੈ ਕਿ ਤੁਸੀਂ ਇਸ ਮੁੱਦੇ 'ਤੇ ਕੀ ਕਹਿਣਾ ਚਾਹੁੰਦੇ ਹੋ, ਤੇ ਫਿਰ ਉੱਥੇ ਤਾਂ ਤੁਸੀਂ ਜੋ ਜੋ ਤੁਸੀਂ ਖੁਦ ਸੋਚਦੇ ਹੋ ਉਹੀ ਕਹਿਣਾ ਪੈਂਦਾ ਜੀ।
ਜੀ, ਉਹੀ ਕਹਿਣਾ ਪੈਣਾ ਜੀ। ਸਰ, ਜਿਵੇਂ 2000 ਜਦੋਂ ਪ੍ਰਧਾਨ ਮੰਤਰੀ ਹੁੰਦੇ ਨੇ ਤਾਂ ਆਰਥਿਕ ਨੀਤੀਆਂ ਦੀ ਗੱਲ ਚੱਲਦੀ ਹੁੰਦੀ ਹੈ ਕਿ ਉਹਨਾਂ ਨੇ ਮਤਲਬ ਲਾਇਸੈਂਸ ਰਾਜ ਨੂੰ ਖਤਮ ਕਰਤਾ ਸੀਗਾ ਤੇ ਉਧਾਰੀਕਰਨ ਦੀਆਂ ਨੀਤੀਆਂ ਲਿਆਂਦੀਆਂ ਜਾਂ ਪ੍ਰਾਈਵੇਟੇਸ਼ਨ ਵਿਰੋਧੀ ਵੀ ਉਹਨਾਂ ਦੇ ਅੱਜ ਤੱਕ ਇਸ ਗੱਲ ਕਹਿੰਦੇ ਕਿ ਜੇਕਰ ਭਾਰਤ ਦੇ ਵਿੱਚ ਪ੍ਰਾਈਵੇਟੇਸ਼ਨ ਹੋਈ ਹੈ ਤਾਂ ਡਾਕਟਰ manmohan singh ਜੀ ਲੈ ਕੇ ਆਏ ਨੇ। ਕਿਵੇਂ ਦੇਖਦੇ ਹੋ ਸਰ ਤੁਸੀਂ ਜਿਹੜੀ ਉਹ ਆਰਥਿਕ ਨੀਤੀਆਂ ਲੈ ਕੇ ਆਏ ਸੀ ਦੇਸ਼ ਲਈ ਲਾਭਦਾਇਕ ਸਿੱਧ ਹੋਈਆਂ?
ਨਹੀਂ, ਦੇਖੋ ਇਸ ਤਰ੍ਹਾਂ ਹੈਗੀਆਂ, ਉਹ ਤੇ ਵਿਚਾਰਧਾਰਾ ਦਾ ਸਵਾਲ ਆ।
ਜੀ ਜੀ
ਜੇ ਕੋਈ ਖੱਬੀ ਪੱਖੇ ਸੋਚ ਵਾਲਾ ਹੋਏਗਾ ਤੇ ਉਹਨੂੰ ਇਹ ਵਾਲੀਆਂ ਨੀਤੀਆਂ ਚੰਗੀਆਂ ਨਹੀਂ ਲੱਗਣਗੀਆਂ, ਠੀਕ ਹੈ ਜੀ, ਉਹ ਤੇ ਆਪਣੀ ਵਿਚਾਰਧਾਰਾ।
ਜੀ ਜੀ ਜੀ
ਲੇਕਿਨ ਅਗਰ ਆਪਾਂ ਸੋਚ ਕੇ ਦੇਖੀਏ, ਦੇਖੋ 1989-90 'ਚ 91 ਜਦੋਂ ਇਹਨਾਂ ਦੀ ਸਰਕਾਰ ਬਣਦੀ ਆ, ਮੁਲਕ ਦੀ ਇਹ ਹਾਲਤ ਸੀ ਕਿ ਆਪਾਂ ਆਪਣੇ ਕੋਲ ਓਨੇ ਡਾਲਰ ਨਹੀਂ ਹੈਗੇ ਸੀ ਕਿ ਆਪਾਂ 15-20 ਦਿਨ ਦਾ ਵੀ ਇੰਪੋਰਟ ਕਰ ਸਕੀਏ। ਦੇਖੋ, ਆਪਣਾ ਇੱਕ ਤਾਂ ਤੇਲ, ਸੋਨਾ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਬਾਹਰਲੇ ਮੁਲਕਾਂ ਚੋਂ ਆਉਂਦੀਆਂ, ਆਪਣੀ ਹਾਲਤ ਇਹ ਸੀ। ਤੇ ਉਸ ਵਕਤ ਉਹਨਾਂ ਨੇ, ਡਾਕਟਰ manmohan singh ਜੀ ਨੇ ਮੁਲਕ ਦੀ ਜਿਹੜੀ ਆਰਥਿਕ ਨੀਤੀ ਸੀ, ਉਦੋਂ ਦੇ ਪ੍ਰਧਾਨ ਮੰਤਰੀ ਜੀ ਦੀ ਪਰਮਿਸ਼ਨ ਲੈ ਕੇ ਇਹ ਬਦਲੀ ਕਿ ਬਈ ਜੇ ਆਪਾਂ ਸਾਰੀ ਦੁਨੀਆ ਦੇ ਨਾਲ ਨਹੀਂ ਚੱਲਾਂਗੇ ਤੇ ਫਿਰ ਆਪਾਂ ਪਹਿਲਾਂ ਵੀ ਪਿੱਛੇ ਰਹਿ ਗਏ, ਫਿਰ ਪਿੱਛੇ ਰਹਿ ਜਾਣਾ।
ਜੀ।
ਤੇ ਉਦੋਂ ਦੀ ਜਿਹੜੀ ਕੈਬਨਿਟ ਸੀ, ਉਦੋਂ ਦੇ ਪ੍ਰਧਾਨ ਮੰਤਰੀ ਸੀ, ਉਦੋਂ ਦੇ ਵਿੱਤ ਮੰਤਰੀ ਸਨ, ਹਾਂ, ਉਹ ਆਈਡੀਆ ਇਹਨਾਂ ਦਾ ਹੀ ਆ, ਇਹਨਾਂ ਨੇ ਹੀ ਸਾਰਾ ਕੁਝ ਕੀਤਾ।
ਹੂੰ
ਔਰ ਉਹਦੇ 'ਚ ਜਿਹੜਾ ਮੇਨ ਕੰਮ ਕੀਤਾ ਉਹ ਲਾਇਸੈਂਸ ਰਾਜ ਖਤਮ ਕਰਨ ਦਾ ਸੀ।
ਹੂੰ
ਦੂਸਰਾ ਸੀ ਕਿ ਪੈਸਾ ਜਿੱਥੋਂ ਮਰਜ਼ੀ ਲਿਆਓ, ਲਿਆ ਕੇ ਮੁਲਕ 'ਚ ਲਗਾਓ, ਮੁਲਕ 'ਚ ਪੈਸਾ ਆਉਣਾ ਚਾਹੀਦਾ, ਤਰੱਕੀ ਹੋਣੀ ਚਾਹੀਦੀ ਆ।
ਹੂੰ
ਔਰ ਉਹਦਾ ਅੱਜ ਆਪਾਂ ਰਿਜ਼ਲਟ ਦੇਖਦੇ ਹੀ ਹਾਂ। ਹੁਣ ਜਿਹੜੀ ਆ ਵਰਤਮਾਨ ਸਰਕਾਰ ਜਿੰਨਾ ਐਵੇਂ ਬੋਲਦੇ ਰਹਿੰਦੇ ਆ, ਦੇਖੋ ਇਹ ਨੀਤੀਆਂ ਤਾਂ ਡਾਕਟਰ manmohan singh ਦੀਆਂ ਬਣਾਈਆਂ ਨੇ। ਜਿਹੜੀ ਅੱਜ ਆਪਣੀ ਮਿਡਲ ਕਲਾਸ ਬਹੁਤ ਵੱਡੀ ਆ, ਮੱਧ ਵਰਗ ਜਿਹਨੂੰ ਕਹਿੰਦੇ ਨੇ ਕਿ ਹਿੰਦੁਸਤਾਨ ਦਾ ਸਾਰੀ ਦੁਨੀਆ 'ਚੋਂ ਸਭ ਤੋਂ ਵੱਡਾ ਪਰਚੇਜ਼, ਕਿਉਂਕਿ ਇੱਥੇ ਚੀਜ਼ਾਂ ਬਹੁਤ ਵਿਕਦੀਆਂ ਨੇ, ਤਾਂ ਹੀ ਤਾਂ ਦੁਨੀਆ ਦੀ ਹਰ ਕੰਪਨੀ ਇੱਥੇ ਭੱਜ ਕੇ ਆ ਰਹੀ ਹੈ ਨਾ।
ਜੀ
ਕਿਉਂ ਆ ਰਹੀ ਹੈ? ਕਿਉਂਕਿ ਆਪਣੀ ਮਾਰਕੀਟ ਬਹੁਤ ਵੱਡੀ ਆ।
ਜੀ।
ਉਹ ਮਾਰਕੀਟ ਨੂੰ ਖੋਲ੍ਹਿਆ ਤਾਂ ਉਹਨਾਂ ਨੇ ਹੀ ਆ।
ਜੀ।
ਔਰ ਦੂਸਰੀ ਗੱਲ, ਮੈਂ ਤੇ 1980 ਵਾਲੇ ਦਸ਼ਕ 'ਚ ਸਰਕਾਰੀ ਨੌਕਰੀ 'ਚ ਸੀ। ਉਦੋਂ ਜਿਹੜੇ ਸਰਕਾਰੀ ਨੌਕਰੀ 'ਚ ਔਰ ਪ੍ਰਾਈਵੇਟ ਕੰਪਨੀਆਂ 'ਚ ਹੁੰਦੇ ਸੀ, ਉਹਨਾਂ ਦੀ ਤਨਖਾਹ ਕੀ ਹੁੰਦੀ ਸੀ? ਸਾਡੀ ਤਨਖਾਹ 2-3 ਹਜ਼ਾਰ ਰੁਪਈਆ ਹੁੰਦੀ ਸੀ।
ਜੀ।
ਤੁਸੀਂ 1980 ਵਾਲਾ ਦਸ਼ਕ ਕੱਢ ਲਓ, ਫੇਰ ਕੀ ਹੁੰਦਾ 1990 ਵਾਲੇ ਦਸ਼ਕ 'ਚ ਕੀ ਹੁੰਦਾ ਕਿ ਸਰਕਾਰੀ ਲੋਕਾਂ ਦੀ ਵੀ ਤਨਖਾਹ ਵਧੀ। ਮੈਨੂੰ ਚੰਗੀ ਤਰ੍ਹਾਂ ਯਾਦ ਆ ਕਿ ਮੇਰੀ ਤਨਖਾਹ ਵੀ ਉਦੋਂ ਪਹਿਲੀ ਵਾਰੀ 25-30 ਹਜ਼ਾਰ ਹੋਈ 1996 'ਚ ਜਾਂ ਸਮਥਿੰਗ ਲਾਈਕ that, ਉਦੋਂ ਹੋਈ।
ਜੀ
ਔਰ ਪ੍ਰਾਈਵੇਟ ਕੰਪਨੀਆਂ ਦੀ ਤਨਖਾਹ ਵੀ ਜਿਹੜੇ ਐਵੇਂ 2 4 5 5 7 10 ਹਜ਼ਾਰ ਲੈਂਦੇ ਸੀ, ਉਹਨਾਂ ਦੀ ਕਿਸੇ ਦੀ 50,000, ਲੱਖ, 2 ਲੱਖ ਹੋਈ। ਔਰ ਉਹ ਅੱਜ ਦੇਖੋ ਪ੍ਰਾਈਵੇਟ ਕੰਪਨੀਆਂ 'ਚ ਕਈ CEO ਜਾਂ ਉਹਨਾਂ ਦੇ ਐਗਜ਼ੀਕਿਊਟਿਵ ਡਾਇਰੈਕਟਰ ਜਿਹੜੇ 2-2 4-4 ਕਰੋੜ ਸਾਲ ਦਾ ਲੈਂਦੇ ਆ। ਕਦੇ ਸੋਚਿਆ ਸੀ? ਤੇ ਇਹ ਸਾਰਾ ਕੁਝ ਕਿਹਨੇ ਕੀਤਾ? ਇਹ ਡਾਕਟਰ manmohan singh ਦੀ ਨੀਤੀਆਂ ਕਰਕੇ ਹੋਇਆ। ਤੋ ਇਸ ਕਰਕੇ ਮਿਡਲ ਕਲਾਸ, ਪਰਚੇਜ਼ਿੰਗ ਪਾਵਰ, ਅੱਜ ਇੰਨੇ ਹੋਟਲ ਚੱਲ ਰਹੇ ਆ, ਲੋਕ ਖਾਣਾ ਖਾਂਦੇ ਆ, ਕੱਪੜੇ ਖਰੀਦ ਰਹੇ ਆ, ਕੰਪਨੀਆਂ ਦੇ ਕੱਪੜੇ ਖਰੀਦ ਰਹੇ ਆ, ਇਹ ਕਿੱਥੋਂ ਆਇਆ ਸਾਰਾ ਕੁਝ? ਇਹ ਸਾਰਾ ਕੁਝ ਇਸੇ ਕਰਕੇ ਹੋਇਆ ਕਿਉਂਕਿ ਉਹਨਾਂ ਨੇ ਬੇਸਿਕ ਨੀਤੀਆਂ 'ਚ ਬਦਲਾਅ ਕੀਤਾ। ਤੇ ਉਹਨਾਂ ਨੂੰ ਕ੍ਰੈਡਿਟ ਤਾਂ ਮੂਲ ਕ੍ਰੈਡਿਟ ਡਾਕਟਰ manmohan singh ਨੂੰ ਜਾਂਦਾ।
ਜੀ। ਸਰ, ਕ੍ਰੈਡਿਟ ਦੀ ਗੱਲ ਕੀਤੀ, ਕੱਲ੍ਹ ਮੈਂ ਕਿਤੇ ਪੜ੍ਹਿਆ ਸੀਗਾ ਕਿ ਡਾਕਟਰ manmohan singh ਜੀ ਕ੍ਰੈਡਿਟ ਲੈਣ ਦੇ ਵਿੱਚ ਵਿਸ਼ਵਾਸ ਨਹੀਂ ਸੀ ਰੱਖਦੇ। ਜਿਵੇਂ ਹੁਣ ਤੁਸੀਂ ਤਾਂ ਉਹਨਾਂ ਨਾਲ ਐਜ਼ ਏ ਪੋਲੀਟੀਸ਼ੀਅਨ ਵੀ ਕੰਮ ਕੀਤਾ ਤੇ ਐਜ਼ ਏ ਬਿਊਰੋਕਰੇਟ ਵੀ ਕੰਮ ਕੀਤਾ, ਕਦੇ ਉਹਨਾਂ 'ਚ ਨੋਟ ਕੀਤਾ ਵੀ ਉਹਨਾਂ ਦੇ ਵਿੱਚ ਭੁੱਖ ਹੋਵੇ, ਨਹੀਂ ਨਹੀਂ ਮੈਂ ਕ੍ਰੈਡਿਟ ਲੈਣਾ, ਕਿ ਬਸ ਉਹ ਜਿਵੇਂ ਸੀ ਉਵੇਂ ਹੀ ਕਹਿੰਦੇ ਸੀ ਮੈਂ ਤਾਂ ਕੰਮ ਹੀ ਕਰਨਾ?
ਨਹੀਂ, ਉਹ ਨਹੀਂ ਕ੍ਰੈਡਿਟ ਨਹੀਂ ਲੈਂਦੇ ਸੀ, ਉਹ ਆਪਣੇ ਮੂੰਹ ਤੋਂ ਕੁਝ ਕਹਿੰਦੇ ਹੀ ਨਹੀਂ ਸੀ, ਕੋਈ ਸਵਾਲ ਨਹੀਂ।
ਜੀ।
ਲੇਕਿਨ ਉਹ ਪ੍ਰੈਸ ਤੋਂ ਡਰਦੇ ਵੀ ਨਹੀਂ ਸੀ ਹੈਗੇ। ਉਹਨਾਂ ਨੇ ਬਹੁਤ ਪ੍ਰੈਸ ਕਾਨਫਰੰਸਸ ਕੀਤੀਆਂ। ਹੁਣ ਅੱਜ ਦੇ ਪ੍ਰਧਾਨ ਮੰਤਰੀ ਨੇ ਤਾਂ ਇੱਕ ਪ੍ਰੈਸ ਕਾਨਫਰੰਸ ਨਹੀਂ ਕੀਤੀ 11 ਸਾਲਾਂ 'ਚ, 10.5 ਸਾਲਾਂ 'ਚ। ਤੇ ਉਹ ਕਰਦੇ ਸੀ ਹਰ ਸਾਲ 6 ਮਹੀਨੇ ਬਾਅਦ ਪੂਰੀ ਪ੍ਰੈਸ ਬੈਠ ਕੇ ਜੋ ਮਰਜ਼ੀ। ਉਹਨਾਂ ਦੇ ਖਿਲਾਫ ਲੋਕ ਸਵਾਲ ਪੁੱਛਦੇ ਰਹਿੰਦੇ ਸੀ, ਇੰਨੀ ਆਜ਼ਾਦੀ ਸੀ ਪ੍ਰੈਸ ਨੂੰ।
ਜੀ। ਸਰ, ਜਿਵੇਂ ਤੁਸੀਂ ਦੱਸਿਆ ਸੀਗਾ ਵੀ ਇੱਕ ਮੀਟਿੰਗ ਦੇ ਵਿੱਚ ਮੰਤਰੀ ਨਹੀਂ ਆਏ ਤੇ ਉਹਨਾਂ ਨੇ ਉਹ ਮੀਟਿੰਗ ਸ਼ੁਰੂ ਨਹੀਂ ਕੀਤੀ। ਜਿਹੜੇ ਜੂਨੀਅਰ MP ਹੋ ਗਏ ਜਾਂ ਪਹਿਲੀ ਵਾਰੀ ਆ ਗਏ, ਚਾਹੇ ਉਹ ਵਿਰੋਧੀ ਪਾਰਟੀ ਤੋਂ ਆ ਗਏ ਜਾਂ ਕਾਂਗਰਸ ਪਾਰਟੀ ਦੇ ਪਹਿਲੀ ਵਾਰੀ ਚੁਣੇ MP ਜਾਂ ਸੀਨੀਅਰ ਲੀਡਰ, ਉਹਨਾਂ ਦੇ ਵਿੱਚ ਜਿਹੜਾ ਉਹਨਾਂ ਦਾ ਵਰਤਾਰਾ ਸੀ ਜਾਂ ਉਹ ਕਿੱਦਾਂ ਦਾ ਵਰਤਦੇ ਸੀ ਉਹਨਾਂ ਦੇ ਨਾਲ, ਮਤਲਬ ਵੀ ਨਵੇਂ ਬੰਦੇ ਨੂੰ ਵੀ ਉਹ ਐਪਰੀਸ਼ੀਏਟ ਕਰਦੇ ਸੀ?
ਨਹੀਂ, ਉਹ ਉਹਨਾਂ 'ਚ ਉਹ ਤੇ ਹਰ ਬੰਦੇ ਨੂੰ ਇੱਜ਼ਤ ਦੇਣ 'ਚ ਵਿਸ਼ਵਾਸ ਕਰਦੇ ਸੀ।
ਜੀ।
ਜਿੰਨੇ ਵੀ ਉਹਨਾਂ ਦੇ ਕੁਲੀਗ ਸੀ, ਚਾਹੇ ਉਹ ਰਾਜ ਸਭਾ 'ਚ ਸੀ, ਚਾਹੇ ਉਹ ਲੋਕ ਸਭਾ 'ਚ ਸੀ, ਚਾਹੇ ਪੋਲੀਟੀਕਲ ਪਾਰਟੀ ਦੇ ਵੀ, ਕਿਉਂਕਿ ਕਈ ਲੋਕ ਮੈਂਬਰ ਨਹੀਂ ਹੁੰਦੇ, MP ਨਹੀਂ ਹੁੰਦੇ, ਪਰ ਉਹ ਪੋਲੀਟੀਕਲ ਪਾਰਟੀ 'ਚ ਬਹੁਤ ਸੀਨੀਅਰ ਪੋਜੀਸ਼ਨਾਂ 'ਤੇ ਹੁੰਦੇ, ਉਹ ਸਭ ਨੂੰ ਬਹੁਤ ਇੱਜ਼ਤ ਦਿੰਦੇ ਸੀ। ਹਮੇਸ਼ਾ ਮਿੱਠ ਬੋਲੜੇ, ਬਹੁਤ ਇੱਜ਼ਤ ਦੇਣਾ, ਬਹੁਤ ਵਧੀਆ ਇਨਸਾਨ ਸਨ। ਮੈਂ ਸਮਝਦਾ ਇਸ ਮੁਲਕ ਨੂੰ, ਸਾਰੀ ਦੁਨੀਆ ਨੂੰ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਸਰ, ਉਹਨਾਂ ਦੀਆਂ ਉਹ ਕਿਹੜੇ ਕੰਮ ਨੇ ਜਿਹੜੇ ਲੱਗਦਾ ਵੀ ਹਿੰਦੁਸਤਾਨ ਹਮੇਸ਼ਾ ਯਾਦ ਰੱਖੂਗਾ, ਭਾਰਤ ਯਾਦ ਰੱਖਣਗੇ ਭਾਰਤ ਦੇ ਲੋਕ?
ਨਹੀਂ, ਦੇਖੋ, ਇੱਕ ਤਾਂ ਜਿਹੜੀ ਇਕਨੋਮਿਕ ਪਾਲਿਸੀ ਆ, ਅੱਜ ਜੋ ਕੁਝ ਵੀ ਹਿੰਦੁਸਤਾਨ ਹੈ, ਅੱਜ ਜੋ ਕੁਝ ਹੈਗਾ, ਅਗਰ ਅਸੀਂ 5th largest economy ਆ ਤੇ ਉਹਨਾਂ ਦੀ ਨੀਤੀਆਂ ਕਰਕੇ ਆ।
ਜੀ
ਅਗਰ ਉਹਨਾਂ ਦੇ 10 ਸਾਲਾਂ 'ਚ ਕਰੀਬ ਕਰੀਬ 19-20 ਕਰੋੜ ਲੋਕ ਗਰੀਬੀ ਚੋਂ ਨਿਕਲ ਕੇ ਆਏ। ਉਹਨਾਂ ਦੇ ਵੇਲੇ GDP growth 10 ਸਾਲਾਂ 'ਚ 7.8% ਰਹੀ। ਤੇ ਉਹਨਾਂ ਦੇ ਵਕਤ ਨਰੇਗਾ ਬਣਿਆ, ਫਿਰ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਬਣਿਆ। ਉਹਦੇ 'ਚ ਤਾਂ ਮੈਂ ਉਦੋਂ CMD FCI ਸੀ, ਉਦੋਂ ਮੈਂ ਖੁਦ ਹੀ ਬਹੁਤ ਸਾਰੀਆਂ ਚੀਜ਼ਾਂ ਉਹਦੀਆਂ ਮੇਰੇ ਹੱਥ ਦੀਆਂ ਲਿਖੀਆਂ ਨੇ।
ਜੀ ਜੀ।
ਤੇ ਇਸ ਕਰਕੇ ਉਹਨਾਂ ਨੇ RTI ਬਣਾਇਆ।
ਜੀ।
ਅੱਜ ਜਿਹੜਾ ਜਿੱਥੋਂ ਮਰਜ਼ੀ ਲੋਕ ਐਪਲੀਕੇਸ਼ਨ ਪਾਉਂਦੇ ਕਿ ਮੈਨੂੰ ਆਹ ਜਾਣਕਾਰੀ ਚਾਹੀਦੀ ਆ, ਪਹਿਲਾਂ ਅਫਸਰ ਮਨਾ ਕਰਦੇ ਸੀ, ਅੱਜ ਉਹ ਮਨਾ ਨਹੀਂ ਕਰ ਸਕਦੇ ਹੈਗੇ। ਠੀਕ ਹੈ ਜੀ। ਹੋਰ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਕਿਤੇ ਰਾਈਟ ਟੂ ਐਜੂਕੇਸ਼ਨ ਕੀਤਾ, ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਨਾਰਮਲ ਐਡਮਿਨਿਸਟ੍ਰੇਸ਼ਨ ਪਹਿਲਾਂ ਚੱਲ ਰਹੀ ਸੀ ਉਸ ਲੀਕ ਤੋਂ ਹਟ ਕੇ ਕੀਤੀਆਂ। ਔਰ ਮੈਂ ਤਾਂ ਕਹੂੰਗਾ ਕਿ ਰਾਈਟ ਬੇਸਡ ਹੱਕ, ਆਮ ਜਨਤਾ ਦਾ ਹੱਕ ਹੈ, ਉਹ ਪਹਿਲੀ ਵਾਰ ਨੀਤੀਆਂ ਸਰਕਾਰ ਨੇ ਬਣਾਈਆਂ ਕਿ ਲੋਕਾਂ ਦਾ ਹੱਕ ਹੈ, right to information, right to education, right to food, ਕਿੱਡੀ ਵੱਡੀ ਹੈ, ਰਾਈਟ ਟੂ EMPLOYMENT, NREGA.
ਜੀ।
ਤੋਂ ਉਹਨਾਂ ਨੇ ਉਹ ਦਿਸ਼ਾ ਹੀ ਬਦਲਤੀ ਸਰਕਾਰ ਦੀ।
ਜੀ।
ਦੋਵੇਂ ਕੰਮ ਕੀਤੇ, ਇੱਕ ਪਾਸੇ ਗਰੋਥ ਕੀਤੀ ਔਰ ਦੂਸਰੇ ਪਾਸੇ ਸੋਸ਼ਲ ਸੈਕਟਰ 'ਚ ਰਾਈਟ ਬੇਸਡ ਅਪਰੋਚ ਕਰਤੀ।
ਸਰ, ਸਾਡੇ ਪਲੇਟਫਾਰਮ ਦੇ ਜ਼ਰੀਏ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਡਾਕਟਰ manmohan singh ਜੀ ਦੇ ਬਾਬਤ, ਕਿ ਉਹ ਕਿਸ ਤਰ੍ਹਾਂ ਉਹਨਾਂ ਨੂੰ ਯਾਦ ਰੱਖਣ ਜਾਂ ਉਹਨਾਂ ਤੋਂ ਕੀ ਉਹਨਾਂ ਨੂੰ ਸੇਧ ਲੈਣੀ ਚਾਹੀਦੀ ਹੈ?
ਦੇਖੋ, ਮੈਂ ਤੇ ਇਹੀ ਇੰਨੀ ਗੱਲ ਹੀ ਕਹਿਣਾ ਚਾਹੁੰਦਾ, ਪਹਿਲੀ ਗੱਲ ਤਾਂ ਉਹ ਬਹੁਤ ਵੱਡੇ ਇਨਸਾਨ ਸਨ। ਕੋਈ ਵੀ ਗੱਲ ਉਹਨਾਂ ਲਈ ਕਹਿਣਾ, ਉਹ ਸ਼ਬਦ ਛੋਟੇ ਪੈਂਦੇ ਆ, ਕਿਉਂਕਿ ਦੇਖੋ, ਇੱਕ ਪਿੰਡ ਤੋਂ ਉੱਠ ਕੇ ਪਾਕਿਸਤਾਨ 'ਚ ਛੋਟੇ ਜਿਹੇ ਗਾਹ ਪਿੰਡ, ਉਹਨਾਂ ਦੇ ਪਿੰਡ ਦਾ ਨਾਂ ਗਾਹ ਵਾ, ਉੱਥੋਂ ਉੱਠ ਕੇ ਕਿੱਥੇ ਆ ਗਏ। ਰਿਫਿਊਜੀ 14-15 ਸਾਲ ਦੇ ਮੁੰਡੇ ਸੀ ਉਹ, ਬੱਚੇ ਸੀ ਜਦੋਂ ਉਹ ਰਿਫਿਊਜੀ ਬਣੇ। ਫਿਰ ਪਰਿਵਾਰ ਕੋਲ ਕੁਛ ਨਹੀਂ ਬਚਿਆ। ਫਿਰ ਹੌਲੀ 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 ਕਰਕੇ ਪੜ੍ਹੇ, ਪਹਿਲਾਂ ਹੁਸ਼ਿਆਰਪੁਰ 'ਚ ਪੜ੍ਹੇ, ਫਿਰ ਚੰਡੀਗੜ੍ਹ 'ਚ, ਫਿਰ ਬਾਹਰ ਗਏ ਪੜ੍ਹਨ। ਸਕਾਲਰਸ਼ਿਪ 'ਤੇ ਉਹਨਾਂ ਦੀ ਸਾਰੀ ਪੜ੍ਹਾਈ ਆ ਤੇ ਬਹੁਤ ਵੱਡੀ ਪ੍ਰਾਪਤੀ ਹੈ ਕੈਂਬਰਿਜ ਯੂਨੀਵਰਸਿਟੀ 'ਚ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਸੁਣਾਉਣੀ ਚਾਹੁੰਦਾ
ਜੀ।
ਕਿ ਇੱਕ ਵਾਰ ਮੇਰਾ ਬੇਟੇ ਕਾਮਿਲ ਨੂੰ, ਇਹਨਾਂ ਨੂੰ ਮੈਂ ਨਾਲ ਦੋਵੇਂ ਜਾਣੇ ਮਿਲਣ ਚਲੇ ਗਏ।
ਜੀ।
ਬੜੀ ਇੰਟਰਸਟਿੰਗ ਗੱਲ ਹੈ ਕਿ ਚਲੋ ਮਿਲਣ ਚਲੇ ਗਏ ਤੇ ਇੰਟਰੋਡਕਸ਼ਨ ਕਰਾਈ, ਮੈਂ ਦੱਸਿਆ, ਕਹਿੰਦੇ ਕਿੱਥੇ ਕੀ ਕਰਦਾ? ਮੈਂ ਕਿਹਾ ਸਰ, ਮੈਂ ਤੇ ਪੜ੍ਹਾਈ ਲਿਖਾਈ ਕੀਤੀ ਤੇ ਪੋਲਿਟਿਕਸ ਜੁਆਇਨ ਕਰ ਰਿਹਾ। ਕਹਿੰਦੇ ਕਿੱਥੋਂ ਕਿੱਥੋਂ ਪੜ੍ਹਿਆ? ਤੇ ਮੈਂ ਦੱਸਿਆ ਕਿ ਸੇਂਟ ਸਟੀਫਨ ਕਾਲਜ ਦਿੱਲੀ ਔਰ ਫਿਰ ਕੈਂਬਰਿਜ ਯੂਨੀਵਰਸਿਟੀ ਚ MBA ਕਰਕੇ। ਕਹਿੰਦੇ ਹੈ Cambridge, that is my university. ਔਰ ਤੁਸੀਂ ਉਹਨਾਂ ਦੀ ਯਾਦਾਸ਼ਤ ਦਾ ਦੇਖੋ, ਉਹ ਮੇਰੇ ਖਿਆਲ ਉਸ ਤੋਂ ਬਾਅਦ ਚਲੋ ਉਹ ਗੱਲ ਆਈ ਗਈ ਹੋਗੀ, ਮੇਰਾ ਖਿਆਲ ਆ ਪਿੱਛੇ 3-4 ਸਾਲ ਪਹਿਲਾਂ ਮੈਂ ਉਹਨਾਂ ਨਾਲ ਇੱਕ ਮੁਲਾਕਾਤ ਕਰਨ ਗਿਆ ਤੇ ਉਹ ਸਭ ਤੋਂ ਪਹਿਲਾਂ ਪੁੱਛਿਆ, ਡਾਕਟਰ ਸਾਹਿਬ, ਤੁਹਾਡੇ ਉਹ ਕੈਂਬਰਿਜ ਵਾਲੇ ਜਿਹੜਾ ਕੈਂਬਰਿਜ ਚ ਪੜ੍ਹ ਕੇ ਆਇਆ ਸੀ, ਉਹ ਮੁੰਡਾ ਕੀ ਹਾਲ ਆ ਉਹਦਾ, ਕੀ ਕਰਦਾ ਉਹ?
ਜੀ।
ਮਤਲਬ ਨਹੀਂ ਤਾਂ ਉਹਨਾਂ ਲਈ ਮੇਰਾ ਬੇਟਾ ਕਾਮਿਲ ਬਹੁਤ ਛੋਟੀ ਗੱਲ ਆ, ਲੇਕਿਨ ਉਹਨਾਂ ਨੂੰ ਕਈ ਸਾਲ ਬਾਅਦ ਵੀ ਉਹ ਗੱਲ ਯਾਦ ਸੀ ਔਰ ਉਹਨਾਂ ਪੁੱਛਿਆ ਕੈਂਬਰਿਜ ਵਾਲਾ ਮੁੰਡਾ ਕੀ ਕਰਦਾ ਹੁਣ, ਠੀਕ ਠਾਕ ਆ ਉਹ?
ਸਹੀ ਹੈ ਸਰ। ਕੀ ਕਰਦਾ ਜੀ?
ਤੇ ਇਹ ਮਹਾਨਤਾ ਉਹਨਾਂ ਦੀਆਂ ਦੇਖੋ, ਉਹਨਾਂ ਦੀਆਂ ਤੇ ਜਿੰਨੀਆਂ ਗੱਲਾਂ ਸੁਣਾਈ ਜਾਈਏ, ਹਰ ਚੀਜ਼ ਮਹਾਨ ਬੰਦਿਆਂ ਵਾਲੀ ਆ।
ਜੀ
ਉਹ ਇੱਕ ਇਤਿਹਾਸ ਪੁਰਸ਼ ਹੈਗੇ ਆ, ਕਿਉਂਕਿ ਉਹ ਦੇਖੋ ਇਤਿਹਾਸ ਬਦਲ ਕੇ ਚਲੇ ਗਏ, ਹਿੰਦੁਸਤਾਨ ਦਾ ਇਤਿਹਾਸ ਬਦਲ ਕੇ ਚਲੇ ਗਏ ਆ।
ਜੀ। ਸਰ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਰੁਝੇਵੇਂ ਦਾ ਟਾਈਮ ਕੱਢਿਆ ਸਾਡੇ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। Thank
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
you. ਸੋ ਸਾਥੀਓ, ਇਹ ਸਨ doctor Amar Singh ji, member parliament Fatehgarh Sahib ਤੋਂ। ਉਹਨਾਂ ਨੇ ਡਾਕਟਰ manmohan singh ਦੇ ਜੀਵਨ ਬਾਰੇ ਆਪਣੇ ਨਾਲ ਖੁੱਲ੍ਹੀ ਵਿਚਾਰ ਚਰਚਾ ਕੀਤੀ। ਜਿਹੜੇ ਕੁਛ ਜਾਣਕਾਰੀ ਨਹੀਂ ਸੀ ਕਿਸੇ ਨੂੰ ਪਤਾ, ਉਹਨਾਂ ਨੇ ਉਹ ਜਿਹੜੀਆਂ ਘਟਨਾਵਾਂ ਸੀਗੀਆਂ ਉਹ ਆਪਣੇ ਨਾਲ ਆਪਣੇ ਪਲੇਟਫਾਰਮ ਦੇ ਥਰੂ ਸਾਂਝੀਆਂ ਕੀਤੀਆਂ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਵੇਂ ਲੱਗਿਆ, ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਅਤੇ ਮੇਰਾ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਜਲਦ ਹੀ ਨਵਾਂ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।